ਖਾਲਸਾ ਵਾਹਿਗੁਰੂ ਜੀ ਫਤਿਹ। ਮੈਨੂੰ ਕਈ ਰੋ- ਦਿਨਾਂ ਤੋਂ ਸ਼ਿਕਾਇਤ ਮਿਲ ਰਹੀ ਸੀ ਬਈ ਜਿਹੜੇ ਪਟਵਾਰੀ ਨੇ ਗਿੱਲ ਵਨ ਤੇ ਗਿੱਲ ਟੂ, ਉਹ ਆਪਣੇ ਜਿਹੜੇ ਦਫ਼ਤਰਾਂ ਦੇ ਵਿੱਚ ਹਾਜ਼ਰ ਨਹੀਂ ਹੁੰਦੇ ਤੇ ਮੁੱਖ ਮੰਤਰੀ ਸਾਹਿਬ ਦੇ ਸਾਢੇ ਸੱਤ ਵਜੇ ਦੇ ਹੁਕਮ ਦੀ ਵੀ ਜਿਹੜੀ ਪਾਲਣਾ ਉਹ ਨਹੀਂ ਕਰਦੇ। ਤੇ ਮੈਂ ਮੌਕੇ ਤੇ ਅੱਜ ਵਿਹਲੇ, ਹੁਣ ਇਲੈਕਸ਼ਨ ਚੋਂ ਵਿਹਲੇ ਹੋ ਗਏ, ਤਾਂ ਹੁਣ ਅੱਜ ਮੇਰਾ ਫਰਜ਼ ਸੀ ਕਿ ਜਿਹੜੀ ਪਬਲਿਕ ਨੂੰ ਕੋਈ ਦਿੱਕਤ ਆਉਂਦੀ ਆ, ਉਹਨੂੰ ਜਿੰਨੀ ਜਲਦੀ ਹੋ ਸਕੇ ਆਪਾਂ ਦੂਰ ਕਰੀਏ। ਤੇ ਅੱਜ ਮੈਂ ਮੌਕੇ ਤੇ ਦੋਨੇ ਪਟਵਾਰਖਾਨਿਆਂ ਵਿੱਚ ਚੈਕਿੰਗ ਤੇ ਗਿਆ ਤਾਂ ਇੱਕਾ ਦੁੱਕਾ ਸ਼ਿਕਾਇਤਾਂ ਸੀ, ਉਹਨਾਂ ਨੂੰ ਮੌਕੇ ਤੇ ਹੱਲ ਕਰਿਆ। ਤਾਂ ਜਦੋਂ ਜਿਹੜਾ ਪਟਵਾਰੀ ਉੱਪਰਲੇ ਰੂਮ ਦੇ ਵਿੱਚ ਬੈਠਦਾ, ਉਹਦੇ ਕੋਲੇ ਐਡੀਸ਼ਨ ਚਾਰਜ ਆ, ਤੇ ਮੈਂ ਉਹ ਡੀਸੀ ਸਾਹਿਬ ਨੂੰ ਵੀ ਗੱਲ ਕਰੂੰਗਾ ਮੈਡਮ ਨਾਲ ਹੁਣੇ। ਤੇ ਉਹਨੂੰ ਜਦੋਂ ਫੋਨ ਕਰਿਆ ਤਾਂ ਉਹਦਾ ਜਿਹੜੇ ਛੋ ਉਹਦਾ ਜਿਹੜਾ ਉਹਦਾ ਅਧੀਨ ਸਟਾਫ ਹੈ ਉਹ ਤਾਂ ਬੈਠਾ ਸੀ, ਪਰ ਪਟਵਾਰੀ ਸਾਹਿਬ ਮੌਕੇ ਤੇ ਹਾਜ਼ਰ ਨਹੀਂ ਸੀ। ਤਾਂ ਮੈਂ ਉਹਨਾਂ ਨੂੰ ਫੋਨ ਕਰਿਆ ਵੀ ਦੱਸੋ ਕਿੱਥੇ ਹੋ, ਤਾਂ ਉਹਨਾਂ ਨੇ ਇਹ ਕਿਹਾ ਜੀ ਮੇਰੇ ਕੋਲੇ ਐਡੀਸ਼ਨ ਚਾਰਜ ਹੈ ਤੇ ਮੈਂ ਦੂਸਰੇ ਪਟਵਾਰਖਾਨੇ ਬੈਠਾ। ਤੇ ਉਹਨੂੰ ਇਹ ਤਾਂ ਪਤਾ ਨਹੀਂ ਸੀ ਵੀ ਮੂਹਰੇ ਜਿਹੜੇ ਐਮਐਲਏ ਵੀ ਪੜ੍ਹੇ ਲਿਖੇ ਨੇ। ਤਾਂ ਮੈਂ ਕਿਹਾ ਵੀ ਇਸ ਤਰ੍ਹਾਂ ਕਰ ਵੀ ਤੂੰ ਲੋਕੇਸ਼ਨ ਸੈਂਡ ਕਰ। ਪੰਦਰਾਂ ਵੀਹ ਮਿੰਟ ਜਦੋਂ ਲੋਕੇਸ਼ਨ ਨਹੀਂ ਆਈ ਤਾਂ ਉਹਨੂੰ ਦੁਬਾਰਾ ਫੋਨ ਕਰਿਆ, ਤਾਂ ਫਿਰ ਉਹ ਕਹਿੰਦਾ ਜੀ ਮੇਰੇ ਤੋਂ ਗਲਤੀ ਹੋ ਗਈ, ਮੈਂ ਬਿਮਾਰ ਹਾਂ ਤੇ ਮੈਂ ਆਪਦੇ ਪਿੰਡ ਹਾਂ। ਤਾਂ ਫਿਰ ਉਹਨੂੰ ਤਾੜਨਾ ਕਰੀਏ ਵੀ ਜੇ ਤੂੰ ਦੋ ਐਡੀਸ਼ਨ ਚਾਰਜ ਨਹੀਂ ਚਲਾ ਸਕਦਾ ਤਾਂ ਲੋਕਾਂ ਨੂੰ ਕਿਉਂ ਤੰਗ ਕਰਦਾ? ਤਾਂ ਲਿਖ ਕੇ ਦੇ, ਤੇਰੀ ਅੱਜ ਹੀ ਮੈਂ ਬਦਲੀ ਕਰਾਊਂਗਾ, ਐਡੀਸ਼ਨ ਚਾਰਜ ਤੋਂ ਤੈਨੂੰ ਫਾਰਗ ਕਰਾ ਕੇ ਨਵਾਂ ਪਟਵਾਰੀ ਜਿਹੜਾ ਅੱਜ ਹੀ ਅਪੁਆਇੰਟ ਕਰਾਵਾਂਗੇ, ਤਾਂ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ।
ਤੇ ਸਰ, ਅੱਜ ਜੋ ਤ- ਤਹਿਸੀਲ 'ਚ ਵੀ ਪਹੁੰਚੇ ਹੋਏ ਤੇ ਗਿੱਲ ਹਲਕੇ ਦੀ।
ਅੱਜ ਬਹੁਤ ਖੁਸ਼ੀ ਹੋਈ ਜਦੋਂ ਸ਼ੇਰਗਿੱਲ ਸਾਹਿਬ ਜਿਹੜੇ ਇੱਥੇ ਨਾਇਬ ਤਹਿਸੀਲਦਾਰ ਨੇ, ਉਹ ਮੌਕੇ ਤੇ ਹਾਜ਼ਰ ਪਾਏ ਗਏ ਨੇ ਤੇ ਜਿੰਨਾ ਇਹਨਾਂ ਦਾ ਸਟਾਫ ਹੈ ਉਹ ਵੀ ਮੌਕੇ ਤੇ ਹਾਜ਼ਰ ਹੈ। ਜਿਹੜੀ ਕਰਪਸ਼ਨ ਦੀ ਸ਼ਿਕਾਇਤ ਸੀ ਕਰਦੇ ਸੀ ਲੋਕ, ਉਹ ਅਸੀਂ ਮੇਨ ਰੂਪ ਵਿੱਚ ਚੈੱਕ ਕਰਨ ਆਏ ਸੀ ਤੇ ਇਹਨਾਂ ਦੀ ਹਾਜ਼ਰੀ ਚੈੱਕ ਕਰਨ ਆਏ ਸੀ। ਹਾਜ਼ਰੀ ਦਰੁਸਤ ਹੈ, ਪਰ ਜਿਹੜੇ ਪੰਦਰਾਂ ਰਜਿਸਟ੍ਰੇਸ਼ਨ ਆਨਲਾਈਨ ਹੋਈ ਹੈ ਉਹਦੇ ਵਿੱਚ ਅਜੇ ਤੱਕ ਕੋਈ ਰਜਿਸਟਰੀ ਕਰਾਉਣ ਨਹੀਂ ਆਇਆ। ਤਾਂ ਅਸੀਂ ਵੇਟ ਕਰ ਰਹੇ ਹਾਂ ਵੀ ਤਾਂ ਕਿ ਉਹਨਾਂ ਨੂੰ ਪੁੱਛਿਆ ਜਾ ਸਕੇ ਬਈ ਕੋਈ ਪੈਸਾ ਤਾਂ ਨਹੀਂ ਤੁਹਾਡੇ ਕੋਲੋਂ ਮੰਗ ਕਰਦਾ, ਕੋਈ ਖੱਜਲ ਖੁਆਰੀ ਤਾਂ ਨਹੀਂ ਕਰਦਾ। ਇਸ ਲਈ ਉਹਦੇ ਲਈ ਅਸੀਂ ਵੇਟ ਕਰ ਰਹੇ ਹਾਂ। ਤੇ ਮੈਂ ਧੰਨਵਾਦ ਕਰਦਾ ਤਹਿਸੀਲਦਾਰ ਸਾਹਿਬ ਦਾ, ਉਹਨਾਂ ਦੇ ਸਮੁੱਚੇ ਸਟਾਫ ਦਾ, ਜਿਹੜੇ ਕਿ ਮੁੱਖ ਮੰਤਰੀ ਸਾਹਿਬ ਦੇ ਹੁਕਮ ਦੀ ਜਿਹੜੀ ਹੈ ਪਾਲਣਾ ਕਰੀਏ। ਇੱਕ ਤਾਂ ਸਾਢੇ ਸੱਤ ਵਜੇ ਹਾਜ਼ਰ ਨੇ ਤੇ ਕਰਪਸ਼ਨ ਮੁਕਤ ਜਿਹੜਾ Punjab ਬਣਾਉਣ ਦੇ ਵਿੱਚ ਉਹਨਾਂ ਦਾ ਸੁਪਨਾ ਉਹਦੇ ਉਹਨੂੰ ਸਾਕਾਰ ਕਰ ਰਹੇ ਨੇ।
ਸਰ, ਸਟਾਫ ਪੂਰਾ ਮਿਲਿਆ ਜੀ ਇੱਥੇ?
ਸਟਾਫ ਪੂਰਾ ਹਾਜ਼ਰ ਹੈ।
ਤੇ ਸਰ, ਇੱਕ ਹੋਰ ਵੀ ਲੰਬੜਦਾਰਾਂ ਦੀ ਕੋਈ ਕਾਫੀ ਸਮੇਂ ਨੂੰ ਪੁਰਾਣੀ।
ਲੰਬੜਦਾਰਾਂ ਨੇ ਸ਼ਿਕਾਇਤ ਕਰੀ ਸੀ ਵੀ ਸਾਡੇ ਬੈਠਣ ਦਾ ਕੋਈ ਪ੍ਰੋਪਰ ਪ੍ਰਬੰਧ ਨਹੀਂ, ਅਸੀਂ ਬਾਹਰ ਦਰਖਤ ਥੱਲੇ ਜਿਹੜੀ ਆ ਉਹ ਜਿਹੜੀ ਇੱਟਾਂ ਦੇ ਉੱਤੇ ਬੈਠ ਕੇ ਆਪਣਾ ਸਮਾਂ ਪਾਸ ਕਰਦੇ ਹਾਂ। ਤਾਂ ਉਹ ਜਿਹੜੀ ਬਹੁਤ ਵੱਡੀ ਗਲਤੀ ਹੈ ਤਹਿਸੀਲਦਾਰ ਸਾਹਿਬ ਦੀ, ਤੇ ਉਹਨਾਂ ਨੂੰ ਹੁਣੇ ਹਦਾਇਤ ਕਰੀ ਹੈ ਵੀ ਜਿਹੜਾ ਉਹਨਾਂ ਦੇ ਬੈਠਣ ਦਾ ਜਿਹੜਾ ਪੁਖਤਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਉਹਨਾਂ ਦਾ ਵੀ Punjab ਦੀ ਉੱਨਤੀ ਤੇ ਤਰੱਕੀ ਦੇ ਵਿੱਚ ਬਹੁਤ ਵੱਡਾ ਰੋਲ ਹੈ। ਸਾਰੇ ਥੱਲੋਂ ਲੈ ਕੇ ਉੱਪਰ ਤੱਕ ਸਾਰੇ ਸਟਾਫ ਸਾਡੀ ਨਿਗਾਹ ਦੇ ਵਿੱਚ, ਇੱਕ ਨੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਉਹਨਾਂ ਦੇ ਬੈਠਣ ਦਾ ਅੱਜ ਜਿਹੜਾ ਪ੍ਰਬੰਧ ਹੁਣੇ ਕਰਵਾ ਕੇ ਦਿਓ।
ਤੇ ਸਿੱਧੂ ਸਾਹਿਬ, ਇਹ ਲਗਾਤਾਰ ਚੱਲਦੀ ਰਹੂਗੀ ਰੂਟੀਨ ਜਿਹੜੀ ਇਹ ਸ਼ੁਰੂ ਕੀਤੀ ਹੈ?
ਦੇਖੋ, ਸਾਡਾ ਫਰਜ਼ ਹੈ ਜੀ, ਰੂਟੀਨ ਦੇ ਵਿੱਚ ਚੈੱਕਅਪ ਕਰਾਂਗੇ ਤਾਂ ਹੀ ਜਿਹੜਾ ਜਿਹੜਾ ਪ੍ਰਸ਼ਾਸਨ ਹੈ ਉਹ ਚੁਸਤ ਦਰੁਸਤ ਰਹੂਗਾ ਤੇ ਅਸੀਂ ਵੀ ਚੁਸਤ ਦਰੁਸਤ ਰਵਾਂਗੇ, ਕਿਉਂਕਿ ਜੇ ਅਗਰ ਜ਼ਿੰਮੇਵਾਰੀ ਨਾਲ ਕੰਮ ਕਰਾਂਗੇ ਤਾਂ Punjab ਉੱਨਤੀ ਤੇ ਤਰੱਕੀ ਵੱਲ ਲੈ ਕੇ ਜਾ ਸਕਦੇ ਹਾਂ। ਮੁੱਖ ਮੰਤਰੀ ਸਾਹਿਬ ਹਰੇਕ ਜਗ੍ਹਾ ਜਾ ਨਹੀਂ ਸਕਦੇ, ਸਾਡਾ ਫਰਜ਼ ਹੈ ਅਸੀਂ ਸਮੇਂ-ਸਮੇਂ ਤੇ ਚੈੱਕ ਕਰੀਏ।
Thank you, ਧੰਨਵਾਦ।